ਅੱਜ ਮਿਤੀ 12/9/2024, ਮਾਨਸਾ ਮੰਡੀ ਦੇ ਸਬਜ਼ੀ ਦੇ ਭਾਅ ਇਸ ਪ੍ਰਕਾਰ ਨੇ। ਅੱਜ ਟਮਾਟਰ ਵਿਕਿਆ ਜੀ, ਲਾਲ ਟਮਾਟਰ ਕੱਲ੍ਹ ਵਾਲੇ ਰੇਟ ਹੀ ਹੈ ਜੀ, 27 ਤੋਂ 30 ਰੁਪਏ ਕਿਲੋ। ਕੱਦੂ ਵਿਕਿਆ ਜੀ 12 ਤੋਂ 15, ਉਹੀ ਰੇਟ, ਬਸ ਸੇਮ ਰੇਟ ਹੀ ਚੱਲ ਰਹੇ ਨੇ ਮਾਨਸਾ ਮੰਡੀ ਦੀ ਸਬਜ਼ੀ ਦੇ ਭਾਅ। ਤੋਰੀ ਵਿਕੀ ਹੈ ਜੀ 25 ਤੋਂ 30 ਰੁਪਏ ਕਿਲੋ। ਫੁੱਲ ਗੋਭੀ 45 ਤੋਂ 50 ਰੁਪਏ। ਪੱਤ ਗੋਭੀ 30 ਤੋਂ 35 ਰੁਪਏ ਜੀ। ਮਿਰਚ ਛੋਟੀ 45 ਤੋਂ 50 ਰੁਪਏ ਜੀ। ਲਾਲ ਮਿਰਚ 35 ਤੋਂ 40 ਜੀ। ਸ਼ਿਮਲਾ ਮਿਰਚ 50 ਤੋਂ 60 ਜੀ। ਪਿਆਜ਼ ਸੁੱਕਾ 43 ਤੋਂ 45 ਜੀ। ਪਿਆਜ਼ ਹਰਾ 30 ਤੋਂ 40 ਜੀ। ਆਲੂ ਚਿੱਟਾ, ਚਿੱਟਾ ਆਲੂ ਵਿਕਿਆ ਜੀ 20 ਤੋਂ 22 ਰੁਪਏ। ਲਾਲ ਆਲੂ ਵਿਕਿਆ ਜੀ 22 ਤੋਂ 23 ਰੁਪਏ। ਆਲੂ ਡਾਇਮੰਡ, ਡਾਇਮੰਡ ਵਿਕਿਆ ਜੀ 23 ਤੋਂ 25। ਪੱਕਾ ਚੌਲਾ ਵਿਕਿਆ ਜੀ 50 ਤੋਂ 60 ਰੁਪਏ ਕਿਲੋ। ਕੱਚਾ ਚੌਲਾ ਜੀ 60 ਤੋਂ 70 ਰੁਪਏ ਕਿਲੋ। ਰਾਏ ਚਿੱਬੜ ਵਿਕਿਆ ਜੀ ਅੱਜ 15 ਤੋਂ 20 ਰੁਪਏ ਕਿਲੋ। ਪੇਠਾ ਵਿਕਿਆ ਜੀ ਅੱਜ 13 ਤੋਂ 15 ਰੁਪਏ ਕਿਲੋ ਜੀ। ਮਟਰ ਹਰਾ, ਹਰਾ ਮਟਰ ਵਿਕਿਆ ਜੀ 120 ਤੋਂ ਲਾ ਕੇ 130 ਤੱਕ ਜੀ। ਦੇਸੀ ਖੀਰਾ, ਦੇਸੀ ਖੀਰਾ ਵਿਕਿਆ ਜੀ 22 ਤੋਂ 25 ਰੁਪਏ। ਚਾਈਨਾ ਖੀਰਾ, ਚਾਈਨਾ ਖੀਰਾ ਵਿਕਿਆ ਜੀ 30 ਤੋਂ 35 ਰੁਪਏ। ਭਿੰਡੀ ਵਿਕੀ ਹੈ ਜੀ 45 ਤੋਂ 50 ਰੁਪਏ ਦੇ ਤੱਕ ਜੀ। ਗੋਲ ਬੈਂਗਣੀ, ਚੂਚਾ ਬੈਂਗਣੀ, ਚੂਚਾ ਬੈਂਗਣੀ ਵਿਕੀ ਹੈ ਜੀ 15 ਤੋਂ 25 ਰੁਪਏ ਤੱਕ ਜੀ। ਲੰਮੀ ਬੈਂਗਣੀ ਵਿਕੀ ਹੈ ਜੀ 25 ਤੋਂ 30 ਰੁਪਏ ਤੱਕ। ਬਤਾਊਂ ਬੈਂਗਣ ਉਹ ਵਿਕਿਆ ਜੀ 25 ਤੋਂ 30 ਰੁਪਏ ਕਿਲੋ। ਗਵਾਰਾ ਫਲੀ 150 ਤੋਂ ਲਾ ਕੇ 160 ਤੱਕ ਜੀ। ਮੂਲੀ ਵਿਕੀ ਹੈ ਜੀ 35 ਤੋਂ 40 ਰੁਪਏ। ਗਾਜਰ ਵਿਕੀ ਹੈ ਜੀ 20 ਤੋਂ 25 ਰੁਪਏ। ਗਾਜਰ ਵਿਕੀ ਹੈ ਜੀ ਅੱਜ 20 ਤੋਂ 25 ਰੁਪਏ ਕਿਲੋ। ਮਟਰ ਵਿਕਿਆ ਜੀ 110 ਤੋਂ ਲਾ ਕੇ 120 ਰੁਪਏ ਕਿਲੋ ਜੀ। ਅਰਬੀ ਵਿਕੀ ਹੈ ਜੀ ਮਾਨਸਾ ਮੰਡੀ ਦੇ 45 ਤੋਂ 50 ਰੁਪਏ ਕਿਲੋ ਜੀ। ਕਚਾਲੂ ਵਿਕਿਆ ਜੀ 15 ਤੋਂ 20 ਰੁਪਏ। ਆਦਾ, ਆਦਾ ਵਿਕਿਆ ਜੀ 70 ਤੋਂ 80 ਰੁਪਏ ਕਿਲੋ ਜੀ। ਲਸਣ ਵਿਕੀ ਹੈ ਜੀ, ਦੇਸੀ ਲਸਣ 300 ਤੋਂ ਲਾ ਕੇ 320 ਰੁਪਏ ਕਿਲੋ ਤੱਕ ਜੀ। ਪਰਮਲ, ਪਰਮਲ ਵਿਕਿਆ ਜੀ 35 ਤੋਂ 40 ਰੁਪਏ। ਛੋਟਾ ਕਰੇਲਾ, ਝਾੜ ਕਰੇਲਾ ਵਿਕਿਆ ਜੀ 110 ਤੋਂ ਲਾ ਕੇ 120 ਰੁਪਏ ਤੱਕ ਜੀ। ਵੱਡਾ ਕਰੇਲਾ ਵਿਕਿਆ ਜੀ 35 ਤੋਂ 40 ਰੁਪਏ। ਇਹ ਸੀ ਮਾਨਸਾ ਮੰਡੀ ਦੇ ਅੱਜ ਦੇ ਸਬਜ਼ੀ ਦੇ ਭਾਅ। ਕੱਲ੍ਹ ਨੂੰ ਨਵੇਂ ਭਾਅ ਲੈ ਕੇ ਫੇਰ ਆਵਾਂਗੇ।